ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸੁਨਾਮ ਦੇ ਖਡਿਆਲ ਰੋਡ ਤੋਂ, ਇੱਕ ਘਰ ਦੇ ਵਿੱਚ ਜਿੱਥੇ ਕਿ ਰਾਤ ਚੋਰੀ ਹੋਈ ਦੱਸੀ ਜਾਂਦੀ ਹੈ ਤੇ ਪੁਲਿਸ ਵੀ ਉਰੇ ਪਹੁੰਚੀ ਹੋਈ ਹੈ। ਤੁਸੀਂ ਗੱਡੀਆਂ ਦੇਖ ਹੀ ਸਕਦੇ ਹੋ ਪੁਲਿਸ ਦੀ, ਤੇ ਜਿਹੜਾ ਹੈਗਾ ਤਿੰਨ ਬੰਦਿਆਂ ਨੇ ਕਰੀਬ ਸਵਾ ਘੰਟਾ ਲਾ ਕੇ ਜਿਹੜਾ ਹੈਗਾ ਚੋਰੀ ਨੂੰ ਅੰ- ਅੰਜਾਮ ਦਿੱਤਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਅਸੀਂ ਕੋਠੇ ਦੀ ਛੱਤ ਤੇ ਖੜੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਕਿ ਕਿੱਧਰ ਦੀ ਬੰਦੇ ਨੇ ਜਿਹੜੇ ਉਰੇ ਐਂਟਰ ਕੀਤੇ ਤੇ ਕਰੀਬ ਉਰੇ ਦੱਸਿਆ ਜਾ ਰਿਹਾ ਅਠਾਰਾਂ ਤੋਂ ਵੀਹ ਤੋਲੇ ਦੇ ਕਰੀਬ ਸੋਨਾ, ਲੱਖ ਰੁਪਏ ਦੇ ਕਰੀਬ ਨਕਦੀ ਤੇ ਬਾਕੀ ਚਾਂਦੀ ਵਗੈਰਾ ਹੈ ਜਿਹੜੀ ਚੋਰੀ ਕੀਤੀ ਗਈ ਹੈ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਜਿਹੜੇ ਚੋਰ ਨੇ ਸ਼ੀਸ਼ਾ ਤੋੜ ਕੇ, ਸ਼ੀਸ਼ੇ ਦੇ ਚਿੜਕਣੀ ਖੋਲ ਕੇ ਤੇ ਇੱਕ ਆਹ ਸਰੀਆ ਜਿਹੜਾ ਹੈਗਾ ਸਟੀਲ ਦਾ ਸਰੀਆ ਜਿਹੜਾ ਇੱਕ ਉਰੋਂ ਕੱਢ ਕੇ ਜਿਹੜੇ ਨੇ ਇਹ ਅੰਦਰ ਵੜੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ Sunam Alert ਤੇ, ਤੁਹਾਨੂੰ ਦਿਖਾ ਸਕਦੇ ਹਾਂ ਕਿ ਜਿਹੜੇ ਚੋਰਾਂ ਨੇ ਕਿਸ ਤਰ੍ਹਾਂ ਚੋਰੀ ਨੂੰ ਅੰਜਾਮ ਦਿੱਤਾ। ਕਮਰੇ ਦੇ ਅੰਦਰ ਦਾ ਵੀ ਉੱਥੋਂ ਉਤਰ ਕੇ ਤੇ ਆ ਕੁਰਸੀ ਤੇ ਵੀ ਹਾਲੇ ਤੱਕ ਉਵੇਂ ਹੀ ਹੈ ਜਿਹੜਾ ਮ- ਤੋੜਨ ਦੇ ਨਿਸ਼ਾਨ ਜਾਂ ਮਿੱਟੀ ਵਗੈਰਾ ਜਿਹੜੀ ਉਵੇਂ ਹੀ ਪਈ ਦਿਖਾਈ ਦੇ ਰਹੀ ਹੈ।
ਸੀਐਮ ਸਾਹਿਬ ਦਾ ਪਰਿਵਾਰ ਤੋਂ ਇੱਕ ਦਾ ਬੈਠਾ।
ਖਡਿਆਲ ਕੋਠੇ ਇੱਕ ਘਰ ਦੇ ਵਿੱਚ ਜਿਹੜੀ ਚੋਰੀ ਹੋਈ ਹੈ, ਤੁਹਾਨੂੰ ਦਿਖਾ ਸਕਦੇ ਹਾਂ ਕਿ ਜਿਹੜਾ ਤੁਸੀਂ ਸਮਾਨ ਦੇਖ ਸਕਦੇ ਹੋ ਖਿਲ ਰਿਹਾ ਹੋਇਆ, ਚੋਰਾਂ ਨੇ ਟਾਈਮ ਲਗਾ ਕੇ ਜਿਹੜਾ ਹੈਗਾ ਸਮਾਨ ਖਿਲ ਰਿਹਾ ਹੋਇਆ। ਇੱਕ ਆਹ ਅਲਮਾਰੀ, ਆਹ ਪੇਟੀ ਦੇ ਟਰੰਕ ਪਿਆ ਤੇ ਇੱਕ ਆਹ ਅਲਮਾਰੀ ਜਿਹੜੀ ਇਹ ਤੋੜੀ ਵੀ ਲੱਗਦੀ ਹੈ। ਆਹ ਦੇਖੋ, ਆਹ ਵੱਡੀ ਪੇਟੀ ਵੀ ਇੱਕ ਘਰਾਂ 'ਚ ਜਿਵੇਂ ਆਪਣੇ ਖੇਤਾਂ 'ਚ ਹੁੰਦੀ ਹੈ। ਹਾਂਜੀ, ਲੋਕਰ, ਪੇਟੀ ਦੇ ਅੰਦਰ ਜਿਹੜਾ ਲੋਕਰ ਸੀਗਾ ਦੱਸ ਸਕਦੇ ਹਾਂ ਉਹ ਵੀ ਪੱਟਿਆ ਵਾ। ਤੁਸੀਂ ਦੇਖ ਸਕਦੇ ਹੋ ਕਿ ਕਿਸੇ ਭੇਤੀ ਬੰਦੇ ਦਾ ਹੀ ਕੰਮ ਲੱਗਦਾ ਜਿਹੜਾ ਇਹ ਜਿਸ ਹਿਸਾਬ ਨਾਲ ਚੋਰੀ ਹੋਈ ਲੱਗਦੀ ਹੈ, ਜਿਹੜਾ ਪੇਟੀ ਦੇ ਅੰਦਰ ਵੀ ਜਿਹਨੂੰ ਲੋਕਰ ਪਤਾ। ਬਾਕੀ ਪਰਿਵਾਰ ਵਾਲਿਆਂ ਤੋਂ ਜਾਣਾਂਗੇ ਕਿ ਉਹਨਾਂ ਦਾ ਕੀ ਕਹਿਣਾ।
ਤਕਰੀਬਨ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੁਰਜੰਟ ਸਿੰਘ ਜੀ, ਸਾਬਕਾ ਸਰਪੰਚ।
ਅਹ ਕੀ ਅਹ ਤੁਹਾਡੇ ਰਾਤ ਚੋਰੀ ਹੋਈ ਹੈ ਜੀ, ਕੀ ਕਹਿਣਾ ਚਾਹੋ?
ਚੋਰੀ ਤੁਸੀਂ ਲਾ ਲਓ ਜੀ, ਅਸੀਂ ਸੁੱਤਾ ਪਿਆ ਸੀ ਸਾਰਾ ਪਰਿਵਾਰ ਤੇ ਕੈਮਰਿਆਂ ਦੇ ਵਿੱਚ ਜਦੋਂ ਬੰਦਾ ਅੰਦਰ ਟੱਪਿਆ ਬਾਰਾਂ ਵੱਜ ਕੇ ਤਿੰਨ ਮਿੰਟ ਤੇ ਅੰਦਰ ਹੋ ਗਿਆ ਜੀ। ਦੋ ਵੱਜ ਕੇ ਦਸ ਮਿੰਟ ਤੇ ਬੰਦੇ ਚੋਰੀ ਕਰਕੇ ਨਿਕਲੇ ਨੇ ਜੀ। ਸਵੇਰੇ ਸਾਢੇ ਤਿੰਨ ਵਜੇ ਸਾਡੇ ਜਦ ਭਰਾ ਜੀ ਉੱਠੇ, ਅਸੀਂ ਦੇਖਿਆ ਵੀ ਆਹ ਕੁਛ ਹੋਇਆ ਪਿਆ। ਤੇ ਜਿਹੜੀ ਸਾਡੀ ਚੋਰੀ ਹੋਈ ਹੈ ਚੀਜ਼ ਕੁੱਲ ਸਤਾਰਾਂ ਤੋਲੇ ਸੋਨਾ ਦੀ ਹੈ ਜੀ, ਸਤਾਰਾਂ ਦੇ ਅਠਾਰਾਂ ਵਿੱਚ, ਤੇ ਇਕਾਹਠ ਹਜ਼ਾਰ ਇੱਕ ਸੀਗਾ ਜੀ ਨਗਦ ਰਾਸ਼ੀ, ਪੱਚੀ ਹਜ਼ਾਰ ਇੱਕ ਸੀਗਾ ਤੇ ਪੈਂਤੀ ਪੈਂਤੀ ਦੋ ਜਗ੍ਹਾ ਸੀਗਾ ਤੇ ਪੰਜ ਹਜ਼ਾਰ ਇੱਕ ਜਿਹੜਾ ਆਪਣਾ ਮਿੱਟੀ ਦਾ ਗੱਲਾ ਹੁੰਦਾ ਜੀ ਗੁੱਡੀਆਂ ਦਾ, ਉਹ ਉਹ ਸੀਗਾ ਜੀ।
ਹੋਰ ਹੋਰ ਕੁਝ ਵੀ ਚੋਰੀ ਹੋਇਆ ਜੀ?
ਹੋਰ ਹੋਰ ਕੁਛ ਨਹੀਂ ਜੀ, ਬਾਕੀ ਕੱਪੜਾ ਲੀੜਾ ਜਿਵੇਂ ਆਹ ਤੋੜ ਮਰੋੜ ਉਹ ਸਭ ਕੁਛ ਪੂਰੀ ਹੈ ਜੀ। ਬਸ ਇਹੀ ਨਗਦ ਰਾਸ਼ੀ ਦੇ ਸਤਾਰਾਂ ਤੋਲੇ ਸੋਨਾ ਤੇ ਲੱਖ ਸਵਾ ਲੱਖ ਰੁਪਇਆ ਜਿੰਨਾ ਹੀ ਬਣਦਾ ਜੀ ਉਹ ਕੈਸ਼। ਤੇ ਇਸ ਪਰਿਵਾਰ ਚੋਂ ਜੀ ਅਸੀਂ ਨਾਨਕਾ ਪਰਿਵਾਰ
ਨਹੀਂ ਤਾਂ ਅ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸੀਐਮ ਸਾਹਿਬ ਦੇ ਪਰਿਵਾਰ ਚੋਂ ਨਾਨਕਿਆਂ ਚੋਂ ਆਉਂਦੇ ਹੋ, ਤੇ ਇਹ ਤੇ ਕੀ ਕਾਰਵਾਈ ਕਰ ਰਹੀ ਹੈ ਪੁਲਿਸ ਵੀ ਆਈ ਵੀ ਹੈ ਉਰੇ?
ਬਸ ਅਸੀਂ ਤਾਂ ਇਹ ਆ ਵੀ ਜਿਵੇਂ ਕੈਮਰਿਆਂ ਦੇ ਵਿੱਚ ਆਏ ਨੇ, ਸਾਨੂੰ ਜਦ ਤੋਂ ਜਦ ਤਸੱਲੀ ਹੋਈ ਆ ਵੀ ਚੋਰ ਪਕੜੇ ਜਾਣ, ਸਾਨੂੰ ਤਾਂ ਤਸੱਲੀ ਹੋਣੀ ਚਾਹੀਦੀ ਵੀ ਕੀ ਗੱਲ ਹੈ, ਕਿਸ ਤਰ੍ਹਾਂ ਵੀ ਸਾਡੀ ਚੋਰੀ ਬਰਾਮਦ ਹੋ ਜਾਏ। ਠੀਕ ਹੈ ਜੀ।
ਠੀਕ ਹੈ ਜੀ। ਸਰ, ਚੋਰੀ ਹੋਈ ਹੈ ਖਡਿਆਲ ਰੋਡ ਤੇ, ਵੱਡੀ ਚੋਰੀ ਹੈ, ਕੀ ਕਹਿਣਾ ਚਾਹੋਗੇ?
ਇਨਫੋਰਮੇਸ਼ਨ ਆਈ ਸੀ ਜੀ ਚੋਰੀ ਦੀ ਤੇ ਮੌਕਾ ਵਿਜ਼ਿਟ ਕਰਨ ਹੀ ਆਇਆ ਜੀ। ਸਾਰਾ ਦੇਖ ਰਹੇ ਹਾਂ ਕਿ ਕੀ ਮੋਡਸ ਆਪਰੈਂਡੀ ਯੂਜ਼ ਹੋਈ ਹੈ ਤੇ ਸਾਰੇ ਐਂਗਲ ਤੋਂ ਤਫਤੀਸ਼ ਕਰਦੇ ਹਾਂ ਜੀ, ਉਸ ਅਕੋਰਡਿੰਗ ਦੇਖਦਾ ਟਰੇਸ ਕਰਾਂਗੇ ਜੀ ਉਹਨੂੰ।
ਸਰ, ਚੋਰੀ ਵਾਹਵਾ ਵੱਡੀ ਹੈ ਨਾ, ਕਰੀਬ ਪੰਦਰਾਂ ਕੁ ਲੱਖ ਦੇ ਕਰੀਬ ਕਰੀਬ ਪਹੁੰਚ ਗਈ ਚੋਰੀ ਐਵਰੇਜ।
ਤੇ ਕੋਈ ਗੱਲ ਇਹ ਹੈ, ਚੋਰੀ ਦਾ ਮਸਲਾ ਇਹ ਨਹੀਂ ਹੈਗਾ ਕਿ ਵੱਡੀ ਛੋਟੀ ਦਾ। ਗੱਲ ਇਹ ਹੈ, ਚਲੋ ਗੋਲਡ ਪਿਆ ਸੀ ਘਰੇ ਤੇ ਜੋ ਕੈਸ਼ ਪਿਆ ਸੀ ਉਹ ਚੋਰੀ ਹੋਇਆ। ਚੋਰੀ ਚੋਰੀ ਹੈ ਜੀ, ਚਾਹੇ ਉਹ ਵੱਡੀ ਹੈ ਚਾਹੇ ਛੋਟੀ ਹੈ। ਮੇਰੇ ਲਈ ਮੇਰਾ ਤਾਂ ਇਹੀ ਕਹਿਣਾ ਇਹਦੇ ਵਿੱਚ, ਤਾਂ ਅਸੀਂ ਉਹਨੂੰ ਹਰ ਸੰਭਵ ਕੋਸ਼ਿਸ਼ ਕਰਾਂਗੇ ਜਿਹਨੂੰ ਟਰੇਸ ਕਰਾਂਗੇ।
ਠੀਕ।